ਆਹ ਦੇਖ ਲਓ। ਸੋ ਟੀਚਰ ਸਾਹਿਬਾਨ, ਨਕੋਦਰ ਦੇ ਟੀਚਰ ਸਾਹਿਬਾਨ ਜਿਹੜੇ ਲਾਗੇ ਸ਼ਾਗੇ ਰਹਿੰਦੇ ਹਨ, ਜਸਵੰਤ ਸਿੰਘ ਰੌਲੀ ਜਿਹੜੇ ਬਹੁਤ ਵਧੀਆ ਜਿਹੜੇ ਟੀਚਰ ਹੈਗੇ ਔਰ ਸਕੂਲਾਂ ਵਿੱਚ ਇਹਨਾਂ ਦਾ ਨਾਮ ਵੀ ਆ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ।
ਦੇਖਿਆ ਕਿ ਖਿੜਕੀ ਕੋਲੋਂ ਪਾਣੀ ਆ ਰਿਹਾ ਹੈ, ਉੱਥੇ ਇਨਵਰਟਰ ਬੈਟਰਾ ਪਿਆ ਹੋਇਆ ਸੀ, ਖਿੜਕੀ ਟੁੱਟੀ ਹੋਈ ਸੀ। ਜਦੋਂ ਅਸੀਂ ਪੂਰੇ ਕਮਰੇ ਦੀ ਇੰਸਪੈਕਸ਼ਨ ਕੀਤੀ, ਅਸੀਂ ਚੈੱਕ ਕੀਤਾ ਕਿ ਸਾਡਾ ਕੰਪਿਊਟਰ ਨਹੀਂ ਹੈ। ਉਸ ਟਾਈਮ ਸਾਨੂੰ ਪਤਾ ਲੱਗਾ ਕਿ ਕੰਪਿਊਟਰ ਚੋਰੀ ਹੋ ਚੁੱਕਾ ਹੈ।
ਸਿਰਫ ਸਰਕਾਰੀ ਪ੍ਰਾਇਮਰੀ ਸਕੂਲ, ਸਮਾਰਟ ਸਕੂਲ, ਵਲੀ ਮੁਹੰਮਦ ਲੜਕੀਆਂ। ਲਓ ਜੀ, ਇਸ ਸਕੂਲ ਦੇ ਵਿੱਚ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਸੋ ਆਓ ਸਕੂਲ ਦੇ ਵਿੱਚ ਚੱਲਦੇ ਹਾਂ, ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ।
ਹੋਰ ਸਰ?
ਬਸ ਠੀਕ ਹੈ ਜੀ। ਸਰਕਾਰੀ ਪ੍ਰਾਇਮਰੀ ਸਕੂਲ ਨਕੋਦਰ।
ਕੁੜੀਆਂ।
ਲੜਕੀਆਂ, ਵਲੀ ਮੁਹੰਮਦ ਸੈਂਟਰ ਨਕੋਦਰ। ਠੀਕ ਹੈ ਜੀ।
ਹੈਲੋ ਬੇਟੇ।
ਛੁੱਟੀ ਦਾ ਦਿਨ ਆ, ਪਰ ਫੇਰ ਵੀ ਟੀਚਰ ਸਾਹਿਬਾਨ ਆਏ ਆ। ਇਹ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ ਇਸ ਸਕੂਲ ਦੇ ਵਿੱਚ ਅੱਜ ਚੋਰੀ ਹੋ ਗਈ। ਸੋ ਜਾਣਦੇ ਆ ਸਾਰਾ ਮਾਮਲਾ। ਮੈਡਮ, ਅੱਜ ਸਕੂਲ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਰਾ? ਤੁਸੀਂ ਅੱਜ ਆਏ ਸੀ ਸਕੂਲ?
ਹਾਂਜੀ, ਅਸੀਂ ਜਦੋਂ ਸਕੂਲ ਆਏ ਨਾ, ਇੱਕ ਟੀਚਰ ਨੇ ਇੱਥੋਂ ਸਕੂਲ ਤੋਂ ਫਾਰਗ ਹੋਣਾ ਸੀ। ਜਿਸ ਵਕਤ ਅਸੀਂ ਸਕੂਲ ਆਏ ਤੇ ਅਸੀਂ ਦੇਖਿਆ ਕਿ ਵਾਈਟ ਪਾਣੀ ਨਿਕਲ ਰਿਹਾ ਹੈ। ਜਦੋਂ ਅਸੀਂ ਉਸ ਕਮਰੇ ਵੱਲ ਗਏ ਜਿੱਧਰੋਂ ਪਾਣੀ ਆ ਰਿਹਾ ਸੀ, ਲੌਕ ਖੋਲ੍ਹ ਕੇ ਦੇਖਿਆ ਤਾਂ ਅਸੀਂ ਦੇਖਿਆ ਉੱਧਰੋਂ ਇੱਕ ਖਿੜਕੀ ਟੁੱਟੀ ਹੋਈ ਹੈ, ਉਹਦੇ ਵੱਲ ਸਾਹਮਣੇ ਜਿਹੜੀ ਅਲਮਾਰੀ ਸੀ ਉਹ ਵੀ ਸਾਈਡ ਤੇ ਕੀਤੀ ਹੋਈ ਸੀ।
ਜੀ।
ਇਸ ਤੋਂ ਇਲਾਵਾ ਜਦੋਂ ਅਸੀਂ ਦੇਖਿਆ ਸਾਡਾ ਕੰਪਿਊਟਰ ਚੁੱਕਿਆ ਗਿਆ ਸੀ ਤੇ ਜਿਹੜਾ ਇਨਵਰਟਰ ਬੈਟਰਾ ਸੀ ਉਹ ਖਿੜਕੀ ਦੇ ਕੋਲ ਪਿਆ ਸੀ, ਭਾਰਾ ਹੋਣ ਕਰਕੇ ਉਹਨਾਂ ਤੋਂ ਚੁੱਕਿਆ ਨਹੀਂ ਗਿਆ।
ਕੋਈ ਛੁੱਟੀਆਂ ਚੱਲ ਰਹੀਆਂ ਸਕੂਲਾਂ ਵਿੱਚ ਤੇ ਅੱਜ ਫਿਰ ਤੁਸੀਂ
ਸਰ ਨੇ ਫਾਰਗ ਹੋਣਾ ਸੀਗਾ, ਇਹ ਸੈਂਟਰ ਸਕੂਲ ਹੋਣ ਕਰਕੇ ਉਹਨਾਂ ਨੇ ਇੱਥੇ ਹੀ ਆ ਕੇ ਫਾਰਗ ਹੋਣਾ ਸੀ, ਜਿਸ ਕਰਕੇ ਸਾਨੂੰ ਵੀ ਆਉਣਾ ਪਿਆ।
ਕਿੰਨੇ ਵਜੇ ਆਏ ਜੀ ਸਵੇਰੇ ਤੁਸੀਂ?
ਅਸੀਂ ਸਵੇਰੇ 12 ਵਜੇ ਇੱਥੇ ਆਏ।
ਇਹ ਘਟਨਾ ਕਿੰਨੇ ਕੁ ਵਜੇ ਤੁਸੀਂ ਉਦੋਂ ਹੀ ਦੇਖਿਆ ਆ ਕੇ?
ਉਸ ਤੋਂ ਬਾਅਦ ਹੀ ਦੇਖਿਆ, ਪਹਿਲਾਂ ਅਸੀਂ ਸਰ ਨੂੰ ਫਾਰਗ ਕਰਨਾ ਸੀਗਾ।
ਠੀਕ ਹੈ ਜੀ।
ਜਦੋਂ ਉੱਧਰੋਂ ਅਸੀਂ ਫ੍ਰੀ ਹੋਏ, ਉਸ ਤੋਂ ਬਾਅਦ ਅਸੀਂ ਸਾਰੀ ਆਸੇ-ਪਾਸੇ ਜਦੋਂ ਚੈੱਕ ਕਰਕੇ ਦੇਖਿਆ ਬਾਹਰੋਂ, ਫਿਰ ਅਸੀਂ ਸਾਰਿਆਂ ਨੂੰ ਫੋਨ ਕੀਤਾ ਤੇ ਅਸੀਂ ਬਾਕੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਵਿੰਦਰ ਹੈ।
ਤੁਸੀਂ ਇੱਥੇ ਹੈੱਡ ਟੀਚਰ ਹੋ?
ਨਹੀਂ, ਹੈ CHT ਅੱਜ ਡਾਕਟਰ ਦੇ ਕੋਲ ਗਏ ਆ, ਉਹਨਾਂ ਤੋਂ ਬਾਅਦ ਮੈਂ ਇੰਚਾਰਜ ਹਾਂ ਸਕੂਲ।
ਸੋ ਆਹ ਜਿਹੜਾ ਜ਼ਮੀਨ ਤੇ ਡੁੱਲਿਆ ਹੋਇਆ ਤੇਜ਼ਾਬ ਆ।
ਹਾਂਜੀ।
ਆਹ ਦੇਖੋ ਜੀ, ਜ਼ਮੀਨ ਤੇ ਡੁੱਲਿਆ ਹੋਇਆ ਤੇਜ਼ਾਬ, ਉਹਦੇ ਵੱਲ ਦੇਖ ਕੇ ਇਹ ਮੈਡਮ ਬਲਵਿੰਦਰ, ਅੱਜ ਕਿਸੇ ਟੀਚਰ ਨੇ ਫਾਰਗ ਹੋਣਾ ਸੀਗਾ, ਸੋ ਇਹ ਤੇਜ਼ਾਬ ਵੱਲ ਦੇਖ ਕੇ ਇੱਧਰ ਆਏ ਜਦੋਂ, ਤੇ ਇਹਨਾਂ ਨੂੰ ਪਤਾ ਲੱਗਿਆ ਕਿ ਅੰਦਰੋਂ ਕੰਪਿਊਟਰ ਗਾਇਬ ਹੈ। ਆਹ ਆਇਆ ਜੀ ਸਕੂਲ, ਠੀਕ ਹੈ।
ਆਹ ਦੇਖੋ ਜੀ, ਬੱਚਿਆਂ ਦਾ ਪੜ੍ਹਨ ਦੀ ਜਗ੍ਹਾ ਤੇ ਇੱਥੇ ਹੈਗਾ ਕੰਪਿਊਟਰ ਪਿਆ ਸੀ। ਇਸ ਜਗ੍ਹਾ ਤੇ ਕੰਪਿਊਟਰ ਪਿਆ ਸੀ, ਇਸ ਜਗ੍ਹਾ ਤੇ ਕੰਪਿਊਟਰ ਪਿਆ ਸੀ। ਸੋ ਦੇਖ ਲਓ ਜੀ, ਲੋਕ ਸਕੂਲਾਂ ਨੂੰ ਦਾਨ ਕਰਦੇ ਆ ਔਰ ਇੱਥੇ ਦੇ ਜਿਹੜੇ ਭਲੇ ਮਾਨਸ ਚੋਰ, ਭਲੇ ਮਾਨਸ ਚੋਰ ਹੀ ਕਹਿ ਸਕਦੇ ਆ। ਤੇ ਆਹ ਬੈਟਰਾ ਹੋ ਸਕਦਾ ਭਾਰਾ ਹੋਵੇ ਤੇ ਆਹ ਪਿੱਛੋਂ ਚੱਕ ਕੇ ਆਹ ਪਿੱਛੋਂ ਤਾਕੀ ਪਾੜੀ ਹੋਈ ਆ। ਸੋ ਅਸੀਂ ਪਿੱਛੋਂ ਦੀ ਗਲੀ ਵਿੱਚ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਸਕੂਲ ਦੇ ਵੱਡੇ ਕਮਰੇ ਦੀ ਤਾਕੀ ਜਿਹੜੀ ਆ ਪਾੜੀ ਹੋਈ ਆ, ਉੱਥੋਂ ਇਹ ਜਾਲੀ ਪੱਟ ਕੇ ਜਿਹੜੇ ਆ ਚੋਰ ਅੰਦਰ ਦਾਖਲ ਹੋਏ ਔਰ ਉੱਥੋਂ ਕੰਪਿਊਟਰ ਲੈ ਕੇ ਗਏ। ਪਰ ਸਭ ਤੋਂ ਮਾੜੀ ਗੱਲ ਇਹ ਵੀ ਆ ਕਿ ਸਕੂਲਾਂ ਦੇ ਹਾਲਾਤ ਦੇਖ ਲਓ ਜੀ, ਆਹ ਤਾਕੀਆਂ ਦੇਖੋ, ਆਹ ਦੇਖੋ, ਆਹ ਘੁਣ ਨਾਲ ਖਾਧੀ ਪਈ ਆ, ਤਾਕੀ ਘੁਣ ਨਾਲ ਖਾਧੀ ਪਈ ਆ ਤੇ ਜਾਲੀ ਦੇਖ ਲਓ ਕਿੰਨੀ ਪਤਲੀ ਆ ਤੇ ਚੋਰ ਕਿਉਂ ਨਾ ਆਉਣਗੇ? ਸੇਫਟੀ ਨਾਮ ਦੀ ਵੀ ਕੋਈ ਚੀਜ਼ ਹੋਣੀ ਚਾਹੀਦੀ ਆ। ਪਰ ਕੰਧਾਂ ਜ਼ਰੂਰ ਵੱਡੀਆਂ ਆ, ਪਰ ਕੰਧਾਂ ਵੱਡੀਆਂ ਨੂੰ ਕੀ ਕਰਨਾ ਜਦ ਜਾਲੀ ਬਹੁਤ ਬਰੀਕ ਆ ਤੇ ਤਾਕੀਆਂ ਜਿਹੜੀਆਂ ਟੁੱਟੀਆਂ ਪਈਆਂ। ਆਹ ਘੁਣ ਲੱਗਾ ਹੋਇਆ ਦੇਖ ਲਓ, ਆਹ ਤਾਕੀ ਨੂੰ ਘੁਣ ਲੱਗਾ ਆ। ਆਹ ਸਰਕਾਰੀ ਪ੍ਰਾਇਮਰੀ ਸਕੂਲ ਵਲੀ ਮੁਹੰਮਦ ਸੈਂਟਰ ਨਕੋਦਰ ਸਕੂਲ ਦਾ ਇਹ ਪਿਛਲਾ ਗੇਟ ਆ। ਇਹ ਰਾਜਪੂਤਾਂ ਮੁਹੱਲਾ ਵੱਜਦਾ ਜੀ, ਜਿੱਥੇ ਇਹ ਪ੍ਰਾਇਮਰੀ ਸਕੂਲ ਆ। ਸੋ ਆ ਪਿੱਛੇ ਗਲੀ ਦੇ ਵਿੱਚ ਜਿੱਥੋਂ ਚੋਰੀ ਹੋਈ ਆ ਕੰਪਿਊਟਰ ਦੀ, ਇੱਕ ਕੰਪਿਊਟਰ ਚੋਰੀ ਹੋ ਗਿਆ ਔਰ ਇੱਕ ਤਾਕੀ ਪੱਟ ਕੇ, ਆਹ ਤਾਕੀ ਪੱਟੀ ਗਈ ਆ, ਇੱਥੋਂ ਜਾਲੀ ਪੱਟੀ ਗਈ ਆ। ਜਾਲੀ ਪੱਟਣ ਤੋਂ ਬਾਅਦ ਚੋਰ ਇੱਥੋਂ ਤਾਣੀ ਵੜਿਆ ਤੇ ਵੜ ਕੇ ਉਹਨੇ ਕੰਪਿਊਟਰ ਚੋਰੀ ਕੀਤਾ। ਅੰਦਰ ਦੇਖਿਆ ਤੁਸੀਂ, ਬੈਟਰਾ ਨਹੀਂ ਚੱਕ ਹੋਇਆ, ਕੰਪਿਊਟਰ ਚੱਕ ਕੇ ਰਫੂ ਚੱਕਰ ਹੋਇਆ। ਸੋ ਚੋਰਾਂ ਦੇ ਹਾਲਾਤ ਦੇਖ ਲਓ। ਸਕੂਲਾਂ ਵਿੱਚ ਲੋਕ ਦਾਨ ਪੁੰਨ ਕਰਦੇ ਆ ਤੇ ਚੋਰ ਇੱਥੇ ਚੋਰੀਆਂ ਕਰਦੇ ਆ। ਸਰਕਾਰੀ ਪ੍ਰਾਇਮਰੀ ਸਕੂਲ ਵਲੀ ਚੌਧਰੀ ਸੈਂਟਰ ਸਕੂਲ ਵਿੱਚ ਖੜ੍ਹੇ ਆ, ਜਿਹੜਾ ਰਾਜਪੂਤਾਂ ਮੁਹੱਲੇ ਦੇ ਵਿੱਚ ਪੈਂਦਾ ਆ, ਔਰ ਅੱਜ ਇਸ ਜਗ੍ਹਾ ਤੇ ਚੋਰੀ ਹੋ ਗਈ। ਸੋ ਚੋਰੀ ਕਿੱਦਾਂ ਹੋਈ, ਕੀ ਗੱਲਬਾਤ ਹੋਈ ਸਾਰੀ, ਆਪਾਂ ਸਟਾਫ ਸਾਡੇ ਨਾਲ ਆ, ਆਓ ਗੱਲਬਾਤ ਕਰਦੇ ਆ। ਮੈਡਮ ਬਲਵਿੰਦਰ ਜੀ ਸਾਡੇ ਨਾਲ ਨੇ। ਮੈਡਮ ਜੀ, ਤੁਸੀਂ ਪਹਿਲਾਂ ਦੱਸੋ ਕਿ ਇਹ ਸਾਰਾ ਵਾਕਿਆ ਕਿੱਦਾਂ ਹੋਇਆ ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਸਰ, ਸਾਡਾ ਇਹ ਸੈਂਟਰ ਸਕੂਲ ਹੈ ਤੇ ਜੇ ਵੀ ਕੋਈ ਟੀਚਰ ਰਿਟਾਇਰ ਹੁੰਦਾ ਹੈ ਜਾਂ ਜੁਆਇਨ ਹੁੰਦਾ ਹੈ, ਉਸ ਟੀਚਰ ਨੂੰ ਇਸ ਸਕੂਲ ਵਿੱਚ ਆ ਕੇ ਇੱਥੋਂ ਜੁਆਇਨਿੰਗ ਤੇ ਫਾਰਗੀ ਲੈਣੀ ਹੁੰਦੀ ਹੈ। ਅੱਜ ਇੱਕ ਟੀਚਰ ਨੇ ਔਲਖ ਸਕੂਲ ਤੋਂ ਟਰਾਂਸਫਰ ਕਰਵਾ ਕੇ ਉਹਨਾਂ ਨੇ ਜਾਣਾ ਸੀ ਤੇ ਉਹਨਾਂ ਨੇ ਇੱਥੋਂ ਫਾਰਗ ਹੋ ਕੇ ਜਾਣਾ ਸੀ। ਇਸ ਲਈ ਅਸੀਂ ਜਦੋਂ 12 ਵਜੇ ਇੱਥੇ ਆਏ ਤੇ ਸਰ ਨੂੰ ਫਾਰਗੀ ਕਰਨੀ ਸੀਗੀ ਤੇ ਬਾਕੀ ਸਾਰਾ ਪ੍ਰੋਸੈਸ ਕੰਪਲੀਟ ਕਰਨ ਤੋਂ ਬਾਅਦ ਅਸੀਂ ਜਦੋਂ ਦੇਖਿਆ ਕਿ ਅੰਦਰੋਂ ਵਾਈਟ ਕੁਛ ਆ ਰਿਹਾ ਆ। ਜਦੋਂ ਅਸੀਂ ਇੱਥੋਂ ਤੱਕ ਦੇਖਿਆ ਕਿ ਕੁਛ ਆ ਰਿਹਾ ਆ, ਉਸ ਕਮਰੇ ਦਾ ਲੋਕ ਲੱਗਾ ਹੋਇਆ ਸੀ। ਅਸੀਂ ਸਾਡੀਆਂ ਜਿਹੜੀਆਂ ਚਾਬੀਆਂ ਮਿਡ ਡੇ ਮੀਲ ਵਰਕਰ ਕੋਲ ਹੁੰਦੀਆਂ ਆ, ਅਸੀਂ ਉਹਨੂੰ ਕਾਲ ਕੀਤੀ ਤੇ ਉਸ ਟਾਈਮ ਉਹ ਇੱਥੇ ਬਾਬਾ ਜੀ ਦੇ ਦਰਬਾਰ ਵਿੱਚ ਸਨ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸਾਰਾ ਪ੍ਰੋਸੈਸ ਕੰਪਲੀਟ ਕਰ ਲਿਆ, ਉਸ ਤੋਂ ਬਾਅਦ ਇਹ ਆ ਕੇ ਇਹਨਾਂ ਨੇ ਜਦੋਂ ਲੋਕ ਖੋਲ੍ਹਿਆ ਤੇ ਅਸੀਂ ਦੇਖਿਆ ਕਿ ਜਦੋਂ ਲੋਕ ਖੋਲ੍ਹਿਆ ਤੇ ਪਾਣੀ ਕਿੱਥੋਂ ਆ ਰਿਹਾ, ਉੱਧਰ ਅਸੀਂ ਗਏ। ਜਦੋਂ ਦੇਖਿਆ ਕਿ ਖਿੜਕੀ ਕੋਲੋਂ ਪਾਣੀ ਆ ਰਿਹਾ, ਉੱਥੇ ਇਨਵਰਟਰ ਬੈਟਰਾ ਪਿਆ ਹੋਇਆ ਸੀ, ਖਿੜਕੀ ਟੁੱਟੀ ਹੋਈ ਸੀ। ਜਦੋਂ ਅਸੀਂ ਪੂਰੇ ਕਮਰੇ ਦੀ ਇੰਸਪੈਕਸ਼ਨ ਕੀਤੀ, ਅਸੀਂ ਚੈੱਕ ਕੀਤਾ ਕਿ ਸਾਡਾ ਕੰਪਿਊਟਰ ਨਹੀਂ ਹੈ। ਉਸ ਟਾਈਮ ਸਾਨੂੰ ਪਤਾ ਲੱਗਾ ਕਿ ਕੰਪਿਊਟਰ ਚੋਰੀ ਹੋ ਚੁੱਕਾ ਹੈ।
ਸਿਰਫ ਇਕੱਲਾ ਕੰਪਿਊਟਰ ਹੀ ਚੋਰੀ ਹੋਇਆ ਜਾਂ ਕੁਝ ਹੋਰ ਵੀ ਇਸ ਤੋਂ ਇਲਾਵਾ?
ਨਹੀਂ, ਹੋਰ ਕੁਛ ਇਸ ਕਮਰੇ ਵਿੱਚੋਂ ਚੋਰੀ ਨਹੀਂ ਹੋਇਆ, ਕਿਉਂਕਿ ਇਹ ਕਲਾਸਰੂਮ ਹੈ, ਹਰੇਕ ਕਲਾਸਰੂਮ ਵਿੱਚ ਕੰਪਿਊਟਰ ਹੁੰਦੇ ਆ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਸਿਰਫ ਕੰਪਿਊਟਰ ਹੀ ਚੋਰੀ ਹੋਇਆ।
2-3 ਦਿਨਾਂ ਤੋਂ ਛੁੱਟੀਆਂ ਚੱਲ ਰਹੀਆਂ ਸੀ, ਕਿਉਂਕਿ ਬਰਸਾਤਾਂ ਦੇ ਕਾਫੀ ਦਿਨ ਸੀਗੇ, ਸੋ ਛੁੱਟੀਆਂ ਚੱਲ ਰਹੀਆਂ ਸੀ। ਅੱਜ ਕਿਸੇ ਟੀਚਰ ਨੇ ਫਾਰਗ ਹੋਣਾ ਸੀ, ਤੁਸੀਂ ਇਸ ਕਰਕੇ ਆਏ ਸੀਗੇ ਤੇ ਬੈਟਰਾ ਚੱਕਿਆ ਨਹੀਂ ਇਹ, ਕਿਉਂਕਿ ਮੈਂ ਕਮਰੇ ਦਾ ਹਾਲ ਦੇਖਿਆ, ਜਿੱਥੋਂ ਤਾਕੀ ਪੱਟ ਕੇ ਆਏ ਆ ਚੋਰ, ਉਹ ਤਾਕੀਆਂ ਦਾ ਵੀ ਬਹੁਤ ਬੁਰਾ ਹਾਲ ਆ, ਬਿਲਕੁਲ ਘੁਣ ਨੇ ਖਾਧੀਆਂ ਪਈਆਂ ਤਾਕੀਆਂ, ਜਾਲੀ ਵੀ ਬਰੀਕ ਲੱਗੀ ਆ। ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਆਪਣੇ ਡਿਪਾਰਟਮੈਂਟ ਨੂੰ ਇਹ ਲਿਖ ਕੇ ਭੇਜਿਆ ਹੋਇਆ ਹੈ ਤੇ ਮੇਜਰ ਰਿਪੇਅਰ ਦੀ ਗ੍ਰਾਂਟ ਦੀ ਡਿਮਾਂਡ ਕੀਤੀ ਹੋਈ ਹੈ। ਇੱਥੋਂ ਤੱਕ ਕਿ ਇਕੱਲੇ ਕਮਰੇ ਦੀ ਜਾਂ ਤਾਕੀਆਂ ਦੀ ਨਹੀਂ, ਪੂਰੀਆਂ ਛੱਤਾਂ ਦੀ, ਪੂਰੇ ਕਮਰੇ ਫਰਸ਼ਾਂ ਦੀ, ਸਭ ਦੇ ਲਈ ਅਸੀਂ ਡਿਮਾਂਡ ਕੀਤੀ ਹੋਈ ਹੈ ਤੇ ਹੋ ਸਕਦਾ ਬਹੁਤ ਜਲਦੀ ਸਾਡੀ ਡਿਮਾਂਡ ਕੰਪਲੀਟ ਹੋ ਪੂਰੀ ਹੋ।
ਤੁਸੀਂ ਕਦੋਂ ਡਿਮਾਂਡ ਭੇਜੀ?
ਸਰ, ਪਿਛਲੇ ਮਹੀਨੇ।
ਮੈਡਮ, ਸਕੂਲਾਂ ਵਿੱਚ ਲੋਕ ਆਨੇ ਬਹਾਨੇ ਦਾਨ ਪੁੰਨ ਕਰਦੇ ਆ, ਠੀਕ ਹੈ ਜੀ। ਸਕੂਲਾਂ ਵਿੱਚ ਰੋਟੀ ਪਾਣੀ ਵੀ ਬੱਚਿਆਂ ਨੂੰ ਫ੍ਰੀ ਆਪਾਂ ਦਿੰਨੇ ਆ ਸਰਕਾਰਾਂ ਵੱਲੋਂ, ਤੇ ਹੋਰ ਵੀ ਕਈ ਬਹਾਨੇ ਲੋਕ ਦਾਨ ਪੁੰਨ ਕਰਨ ਦੇ ਲੱਭਦੇ ਰਹਿੰਦੇ ਆ। ਤੇ ਇੱਕ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ? ਜਿਹੜਾ ਚੋਰ ਕਿੱਡਾ ਦਲੇਰ ਹੋਊਗਾ, ਜਿਹੜਾ ਚੋਰੀ ਕਰਕੇ ਲੈ ਗਿਆ, ਉਹਨੂੰ ਨਹੀਂ ਪਤਾ ਹੋਊਗਾ ਕਿ ਇਹ ਬੱਚਿਆਂ ਦੇ ਕੰਮ ਦੀ ਚੀਜ਼ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਦੇਣੀ, ਕਿੰਨਿਆਂ ਨੂੰ ਮਿੰਨਤ ਤਰਲੇ ਕਰਨੇ ਪੈਣੇ, ਸਰਕਾਰ ਨੇ ਪਤਾ ਨਹੀਂ ਕਦੋਂ ਲੈ ਕੇ ਦੇਣਾ ਕੰਪਿਊਟਰ ਤੁਹਾਨੂੰ ਇਸ ਕਲਾਸਰੂਮ ਵਾਸਤੇ। ਸੋ ਕੋਈ ਮੈਸੇਜ ਦੇਣਾ ਚਾਹੁੰਦੇ ਇਹ ਇਸ ਘਟਨਾ ਤੋਂ?
ਸਰ, ਮੈਸੇਜ ਤਾਂ ਇਹੀ ਹੈ ਵੀ ਜਿਹਨੇ ਵੀ ਚੋਰੀ ਕੀਤੀ, ਗਲਤ ਕੰਮ ਕੀਤਾ, ਕਿਉਂਕਿ ਬੱਚਿਆਂ ਦੇ ਲਈ ਸਰਕਾਰ ਸਾਨੂੰ ਜੋ ਵੀ ਪ੍ਰੋਵਾਈਡ ਕਰਵਾਉਂਦੀ ਹੈ, ਸਾਡੇ ਖੁਦ ਲਈ ਜੇ ਅਸੀਂ ਕਰੀਏ ਤਾਂ ਸਾਡੇ ਲਈ ਬਹੁਤ ਔਖਾ ਹੈ। ਜੇ ਅਸੀਂ ਕਿਸੇ ਸੰਸਥਾ ਨੂੰ ਵੀ ਕਹਿੰਦੇ ਹਾਂ, ਇੰਨੇ ਲੈਵਲ ਤੱਕ ਨਹੀਂ ਕਰਦੀ ਕੋਈ ਵੀ ਸੰਸਥਾ, ਕਿਉਂਕਿ ਅਸੀਂ ਜਦ ਅੱਜ ਦਾ ਬੈਂਚ ਹੋ ਗਿਆ ਜਾਂ ਕੁਛ ਹੋਰ ਵੀ, ਅਸੀਂ ਲਿਮਿਟ ਮਾਤਰਾ ਦੇ ਵਿੱਚ ਹੀ ਅਸੀਂ ਕਿਸੇ ਤੋਂ ਵੀ ਡਿਮਾਂਡ ਕਰ ਸਕਦੇ ਹਾਂ ਤੇ ਵੱਧ ਤੋਂ ਵੱਧ ਅਸੀਂ ਸਰਕਾਰ ਤੋਂ ਹੀ ਕਰ ਸਕਦੇ ਹਾਂ। ਤੇ ਸਰਕਾਰ ਤੋਂ ਸਾਡੀ ਇਹ ਵੀ ਡਿਮਾਂਡ ਹੈ ਕਿ ਸਕੂਲਾਂ ਦੇ ਵਿੱਚ ਇੱਕ ਚੌਂਕੀਦਾਰ ਜ਼ਰੂਰ ਹੋਣਾ ਚਾਹੀਦਾ ਹੈ। ਸਕੂਲਾਂ ਦੇ ਨਾਲ ਵੀ ਕੋਆਪਰੇਟ ਕੀਤਾ ਜਾਵੇ ਤੇ ਹਰ ਇੱਕ ਨੂੰ ਆਪਣੀ ਜਿਹੜੀ ਆ ਮਾਨਸਿਕ ਜਿਹੜੀ ਆ ਮਾਨਸਿਕ ਕਹਿ ਸਕਦੇ ਮਾਨਸਿਕਤਾ ਚੇਂਜ ਕਰਨੀ ਪੈਣੀ ਹੈ ਕਿ ਸਕੂਲਾਂ ਨੂੰ ਹੀ ਨਾ ਟਾਰਗੇਟ ਬਣਾਇਆ ਜਾਵੇ, ਇੱਥੋਂ ਤੱਕ ਕਿ ਕਿਸੇ ਨੂੰ ਵੀ ਨਾ ਬਣਾਇਆ ਜਾਵੇ ਟਾਰਗੇਟ। ਤਾਂ ਗਲਤ ਹੀ ਹੈ ਕਿਸੇ ਜਗ੍ਹਾ ਤੇ ਵੀ ਚੋਰੀ ਕਰਨੀ।
ਜਿਹੜੀ ਸਿਚੁਏਸ਼ਨ, ਚੋਰੀ ਦੀ ਸਿਚੁਏਸ਼ਨ ਦੇਖਦੇ ਤੁਸੀਂ ਆਪਣੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਹਾਂਜੀ ਸਰ, ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ। ਉਹ ਕਹਿੰਦੇ ਕੁਛ ਸਮੇਂ ਤੱਕ ਅਸੀਂ ਆ ਰਹੇ ਹਾਂ।
ਅੱਗੇ ਵੀ ਕਦੀ ਚੋਰੀ ਹੋਈ?
ਅੱਗੇ ਨਹੀਂ, ਕਦੀ ਨਹੀਂ ਹੋਈ।
ਹਾਂਜੀ, ਤੁਸੀਂ ਲੌਕ ਖੋਲ੍ਹਿਆ ਜੀ?
ਹਾਂਜੀ ਸਰ।
ਕਿਹੜਾ ਲੌਕ ਖੋਲ੍ਹਿਆ ਤੁਸੀਂ ਪਹਿਲਾਂ?
ਸਾਨੂੰ ਮੈਸੇਜ ਆਇਆ ਸੀਗਾ ਵੀ ਸਕੂਲ ਦੇ ਜੇ ਜਾ ਕੇ ਦੇਖੋ ਵੀ ਪਾਣੀ ਜਿਹਾ ਆ ਰਿਹਾ, ਲੀਕ ਕਰਦੇ ਪਏ, ਦੇਖੋ। ਮੈਂ ਮਰਾਸ਼ਾ ਗਈ ਹੋਈ ਸੀ ਮੇਲੇ ਤੇ, ਤੇ ਮੈਂ ਕਿਹਾ ਚਲੋ ਅਸੀਂ ਜਦੋਂ ਵਿਹਲੀ ਹੋ ਕੇ ਆਏ, ਮੈਂ ਆਪਣੇ ਦਿਓਰ ਨੂੰ ਕਿਹਾ ਚੱਲ ਚੱਲੀਏ ਪੁੱਤ। ਕਹਿੰਦਾ ਭਾਬੀ ਕੀ ਗੱਲ ਆ? ਮੈਂ ਕਿਹਾ ਵੀ ਕੁਛ ਗੱਲਬਾਤ ਆ ਵੀ ਪਾਣੀ ਜਿਹਾ ਲੀਕ ਕਰਦਾ, ਮੈਸੇਜ ਆਇਆ। ਮੈਂ ਆ ਕੇ ਲੋਕ ਖੋਲ੍ਹ ਕੇ ਦੇਖਿਆ, ਕੰਪਿਊਟਰ ਹੈ ਨਹੀਂ, ਉੱਥੇ ਜਾਲੀ ਜਿਹੀ ਪੱਟੀ ਹੋਈ ਸੀ। ਫਿਰ ਮੈਂ ਮੈਡਮ ਨੂੰ ਫਟਾਫਟ ਫੋਨ ਕੀਤਾ, ਮੈਡਮ ਜੀ ਆਏ।
ਤੁਹਾਨੂੰ ਲੱਗਦਾ ਕੋਈ ਸ਼ੱਕ ਸ਼ੁੱਕ ਹੈਗੀ ਕਿਸੇ ਤੇ?
ਨਹੀਂ, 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 ਇੱਧਰ ਕੋਈ ਗੱਲ ਹੀ ਨਹੀਂ। ਕਿੰਨੇ ਚਿਰ ਹੋ ਗਿਆ ਮੈਨੂੰ ਲੱਗੀ ਨੂੰ ਇੱਧਰ, ਇਹ ਨਿੱਕੀ ਜਿਹੀ ਚੀਜ਼ ਇੱਧਰ ਨੂੰ ਇੱਧਰ ਨੂੰ ਹੋਈ ਆ ਤਾਂ ਪਹਿਲੀ ਵਾਰੀ ਹੋਇਆ ਜੀ।
ਸੋ ਮੈਮ, ਤੁਹਾਨੂੰ ਕਿਸੇ ਨੂੰ ਹੈ ਕੋਈ ਸ਼ੱਕ ਕਿਸੇ ਕਿਸਮ ਦਾ? ਤੁਹਾਨੂੰ ਲੱਗਦਾ ਸ਼ੰਕਾ ਕਿਸੇ ਤੇ?
ਨਹੀਂ ਸਰ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ।
ਸੋ ਕਿਸੇ ਤੇ ਕੋਈ ਸ਼ੱਕ ਨਹੀਂ, ਕਿਸੇ ਨਸ਼ੇੜੀ ਚੋਰ ਦਾ ਹੀ ਕੰਮ ਹੋ ਸਕਦਾ। ਸਰਕਾਰ ਨੂੰ ਚਾਹੀਦਾ ਆ ਕਿ ਨਸ਼ੇ ਬੰਦ ਕਰੋ। ਨਸ਼ੇ ਬੰਦ ਹੋਣਗੇ ਤਾਂ ਚੋਰੀਆਂ ਆਪੇ ਬੰਦ ਹੋ ਜਾਣਗੀਆਂ। ਲੋਕਾਂ ਨੂੰ ਕੰਮ ਲੱਭੂਗਾ ਤੇ ਚੋਰੀਆਂ ਆਪੇ ਬੰਦ ਹੋ ਜਾਣਗੀਆਂ। ਸੋ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਜਿਹੜੀਆਂ ਸਰਕਾਰੀ ਬਿਲਡਿੰਗਾਂ ਆ, ਸਰਕਾਰੀ ਅਦਾਰੇ ਆ, ਜਿੱਥੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਜਿਨ੍ਹਾਂ ਨੂੰ ਲੋੜ ਆ ਪੜ੍ਹਾਈ ਦੀ, ਜਿਨ੍ਹਾਂ ਲਈ ਮਸੀਂ ਕੰਪਿਊਟਰ ਜੁੜਦਾ ਆ, ਉੱਥੋਂ ਕੰਪਿਊਟਰ ਹੀ ਇੱਕ ਚੋਰ ਚੋਰੀ ਕਰਕੇ ਲੈ ਗਿਆ। ਸੋ ਪ੍ਰਸ਼ਾਸਨ ਜਲਦੀ ਤੋਂ ਜਲਦੀ ਉਸ ਚੋਰ ਨੂੰ ਗ੍ਰਿਫਤਾਰ ਕਰਕੇ ਅਗਲੀਆਂ ਪਿਛਲੀਆਂ ਸਾਰੀਆਂ ਚੋਰੀਆਂ ਉੱਥੋਂ ਜ਼ਬਤ ਕਰੇ ਤੇ ਇਸ ਸਕੂਲ ਨੂੰ ਬਣਦਾ ਮੁਆਵਜ਼ਾ ਦੁਆਵੇ। ਕੈਮਰਾਮੈਨ ਗਗਨਦੀਪ ਦੇ ਨਾਲ ਗੋਬਿੰਦ ਰਾਏ, ਨਕੋਦਰ।